ਮੈਨੂੰ ਮੱਕਣਪੁਰ ਵਾਲਿਆਂ ਉੱਤੇ ਮਾਣ ਏ, ਓ ਮੇਰੀ ਜ਼ਿੰਦਗੀ। ਤੇ ਬਾਬਾ ਜੀ, ਤੁਸੀਂ ਇੱਕ ਗੱਲ ਕਹਿ ਦਿਓ, ਕਿਹੜੀ? ਮੇਰੇ ਸ਼ਾਹ ਮਦਾਰ ਸਰਕਾਰ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਢੋਟਾ, ਜਿੱਥੇ ਕਿ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਦਰਬਾਰ ਦੇ ਉੱਪਰ। ਉਸ ਦਰਬਾਰ ਦੇ ਉੱਪਰ ਪਹੁੰਚੇ ਹਾਂ, ਸ਼ਾਹ ਮਦਾਰ ਜੀ ਦਾ ਦਰਬਾਰ ਆ। ਸੋ ਗੱਲਬਾਤ ਕਰਾਂਗੇ ਬਾਬਾ ਜੀ ਨਾਲ। ਇੱਥੇ ਸੰਗਤ ਜਿਹੜੀ ਆ ਮੱਥਾ ਟੇਕਣ ਆ ਰਹੀ ਹੈ, ਪਿੱਛੇ ਕਾਫੀ ਸੰਗਤ ਇੱਥੇ ਜੁੜ ਰਹੀ ਹੈ। ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾਂਦਾ ਹੈ। ਸੋ ਦਰਬਾਰ ਦੀਆਂ ਤਸਵੀਰਾਂ ਦਿਖਾਵਾਂਗੇ, ਕੈਮਰਾਮੈਨ ਦਿਖਾ ਦਿਓ ਕਿ ਬਹੁਤ ਹੀ ਸੋਹਣਾ ਦਰਬਾਰ ਬਣਿਆ ਹੈ। ਸੰਗਤ ਵੀ ਦੇਖ ਰਹੇ ਹੋ ਮੱਥਾ ਟੇਕਣ ਵਾਸਤੇ ਪਹੁੰਚਦੀ ਹੈ। ਬਹੁਤ ਹੀ ਸੋਹਣਾ ਜਿਹੜਾ ਦਰਬਾਰ ਇੱਥੇ ਬਣਾਇਆ ਹੈ। ਸੋ ਪ੍ਰਗਟ ਸਿੰਘ ਬਾਬਾ ਜੀ ਨੇ ਇੱਥੇ ਜੋ ਮੁੱਖ ਸੇਵਾਦਾਰ ਨੇ, ਜੋ ਬਹਿੰਦੇ ਨੇ ਡੇਰੇ ਦੇ ਉੱਪਰ। ਤੇ ਸੋ ਗੱਲਬਾਤ ਕਰਾਂਗੇ ਬਾਬਾ ਜੀ।
ਗੁਲਾਮੇ ਆਸਤਾਨੇ ਕੁਤਬੁਲ ਮਦਾਰ ਹਜ਼ਰਤ ਖਵਾਜਾ ਪ੍ਰਗਟ ਸ਼ਾਹ ਤੈਫੂਰੀ ਮਦਾਰੀ, ਆਪ ਜੀ ਦਾ ਦਾਸ, ਗੁਲਾਮੇ ਆਸਤਾਨੇ ਕੁਤਬੁਲ ਮਦਾਰ ਹਜ਼ਰਤ ਖਵਾਜਾ ਪ੍ਰਗਟ ਸ਼ਾਹ ਤੈਫੂਰੀ ਮਦਾਰੀ ਔਰ ਸਰਕਾਰੇ ਦੋ ਆਲਮ ਸਰਕਾਰ ਸੈਯਦ ਬਦੀਉਦੀਨ ਅਹਿਮਦ ਕੁਤਬੁਲ ਹਜ਼ਰਤ ਜਿੰਦਾ ਸ਼ਾਹ ਮਦਾਰ ਰਹਿਮਤੁੱਲਾਹ ਅਲੈਹਿ ਸਲਾਮ ਦੇ ਜਾਏ ਰੋਜ਼ਾ ਸ਼ਰੀਫ ਹੈ ਜੀ। ਇੱਥੇ ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਉਰਸ ਮਨਾਇਆ ਜਾਂਦਾ ਵਾ, ਲਗਾਤਾਰ ਹੀ ਜਦੋਂ ਦਾ ਮਤਲਬ ਸਿਲਸਿਲਾ ਚੱਲ ਰਿਹਾ ਵਾ ਤੇ ਲਗਾਤਾਰ ਹੀ ਇੱਥੇ ਮਤਲਬ ਵੀ ਸਾਲਾਨਾ ਉਰਸ ਹੋ ਰਿਹਾ ਵਾ। ਇਹਨਾਂ ਦੀ ਜਿਹੜੀ ਮੁਕੱਦਸ ਜਗ੍ਹਾ ਆ ਕਿ ਸਰਕਾਰੇ ਦੋ ਆਲਮ ਸਰਕਾਰ ਸੈਯਦ ਬਦੀਉਦੀਨ ਜਿੰਦਾ ਸ਼ਾਹ ਮਦਾਰ ਰਹਿਮਤੁੱਲਾਹ ਅਲੈਹਿ ਸਲਾਮ, ਇਹ ਯੂਪੀ ਦੇ ਵਿੱਚ ਦਰਗਾਹ ਆ ਜੀ। ਜੀ, ਜੀ। ਇਹ ਸਭ ਤੋਂ ਪਹਿਲੇ ਸੂਫੀ ਸੰਤ ਹੋਏ ਨੇ। ਸਰਕਾਰੇ ਦੋ ਆਲਮ ਸਰਕਾਰ ਸੈਯਦ ਬਦੀਉਦੀਨ ਜਿੰਦਾ ਸ਼ਾਹ ਮਦਾਰ ਸੰਨ 242 ਹਿਜਰੀ ਦੇ ਵਿੱਚ ਆਏ ਨੇ ਔਰ ਇਹਨਾਂ ਦਾ ਆਸਤਾਨੇ ਜਿਹੜਾ ਕਿ ਯੂਪੀ ਦੇ ਵਿੱਚ ਆ, ਇਹ ਗੁਲਾਮੇ ਆਸਤਾਨੇ ਆ ਕੁਤਬੁਲ ਮਦਾਰ, ਜੋ ਕਿ ਖਵਾਜਾ ਗਰੀਬ ਨਵਾਜ਼ ਰਹਿਮਤੁੱਲਾਹ ਅਲੈਹਿ ਸਲਾਮ ਸੇ ਵੀ 300 ਸਾਲ ਪਹਿਲਾਂ ਆਏ ਆ। ਨਿਜ਼ਾਮੁਦੀਨ ਔਲੀਆ ਤੋਂ ਵੀ 572 ਸਾਲ ਪਹਿਲਾਂ ਆਏ ਨੇ। ਔਰ ਗੌਸ ਪਾਕ ਅਬਦੁਲ ਕਾਦਰ ਜਿਲਾਨੀ, ਗੌਸ ਪਾਕ ਮਹਿਬੂਬੇ ਸੁਬਹਾਨੀ ਤੋਂ ਵੀ 279, 80 ਸਾਲ ਪਹਿਲਾਂ ਆਏ ਨੇ। ਇਹ ਸੀ ਕੁਤਬੁਲ ਮਦਾਰ ਸਰਕਾਰੀ ਜਿੰਦਾ ਸ਼ਾਹ ਮਦਾਰ ਸਰਕਾਰ ਦਾ ਰੋਜ਼ਾ ਸ਼ਰੀਫ, ਦਰਗਾਹ ਸ਼ਰੀਫ ਉੱਚਾ ਟਿੱਬਾ, ਪਿੰਡ ਢੋਟਾ। ਹਾਂਜੀ।
ਕਾਫੀ ਦੇਖ ਰਹੇ ਹਾਂ ਸੰਗਤ ਬਹੁਤ ਹੀ ਪਿਆਰ ਨਾਲ ਆ ਰਹੀ ਹੈ, ਇੱਥੇ ਜੁੜ ਰਹੀ ਹੈ।
ਹਾਂਜੀ।
ਕਾਫੀ ਮਤਲਬ ਆਪਣੀ ਸ਼ਰਧਾ ਭਾਵਨਾ ਨਾਲ ਆ ਰਹੇ, ਮਨੋਕਾਮਨਾ ਪੂਰੀ ਹੁੰਦੀ ਸਾਰਿਆਂ ਦੀ।
ਜੀ, ਜੀ। ਇਹ ਕਾਫੀ ਲੰਮੇ ਸਮੇਂ ਤੋਂ ਜਿਵੇਂ ਕਿ ਲਾਗੇ 40-50 ਪਿੰਡ ਜਿਹੜੇ ਲਗਾਤਾਰ ਹੀ ਆਉਂਦੇ ਨੇ ਤੇ ਬਹੁਤ ਸਰਕਾਰ ਦਾ ਕਰਮ ਆ। ਅਸੀਂ ਜੀ ਦਾਸ ਹਾਂ, ਸੇਵਾ ਕਰਦੇ ਹਾਂ ਜੀ। ਬਾਕੀ ਦੁਆ ਫਕੀਰਾਂ ਤੇ ਰਹਿਮ ਅੱਲਾ, ਅੱਲਾ ਰਹਿਮ, ਅੱਲਾ ਖੁਦਾ ਨੇ ਕਰਮ ਕਰਨਾ ਜੀ।
ਬਾਬਾ ਜੀ, ਤਾਂ ਦੇਖਿਆ ਕਿ ਛੋਟੇ ਛੋਟੇ ਬੱਚੇ ਵੀ ਇੱਥੋਂ ਮਨੋਕਾਮਨਾ ਪੂਰੀ ਹੁੰਦੀ ਦੇਖਿਆ ਸੀ, ਤੁਹਾਡੇ ਕੋਲ ਲੈ ਕੇ ਆ ਰਹੇ ਨੇ।
ਹਾਂਜੀ, ਹਾਂਜੀ, ਹਾਂਜੀ। ਉਹ ਵੇਖੋ ਜੀ, ਦੁਆ ਫਕੀਰਾਂ ਰਹਿਮ ਅੱਲਾ, ਅਸੀਂ ਕੁਛ ਨਹੀਂ ਆ, ਉਹ ਅੱਲਾ ਕਰਦਾ ਏ।
ਜੀ, ਜੀ।
ਅਸੀਂ ਇੱਕ ਸਿਰਫ ਸੇਵਾਦਾਰ ਹਾਂ।
ਜੀ।